ਅੱਜ 26 ਜਨਵਰੀ ਨੂੰ ਕਿਸਾਨਾਂ ਵੱਲੋਂ ਪੂਰੇ ਭਾਰਤ ਦੇ ਵਿੱਚ ਜਿਹੜਾ TractorMarch ਕੀਤਾ ਜਾ ਰਿਹਾ ਤੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। Phagwara ਦੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ BKU Doaba ਵੱਲੋਂ ਜਿਹੜਾ ਇਹ TractorMarch ਜਿਹੜਾ ਕੀਤਾ ਜਾ ਰਿਹਾ ਹੈ। ਸਾਡੇ ਨਾਲ ਇਸ ਵਕਤ ਕਿਸਾਨ ਆਗੂ ਮੌਜੂਦ ਹੈ ਬਾਜਵਾ ਜੀ। ਬਾਜਵਾ ਜੀ, ਅੱਜ ਪੂਰੇ ਭਾਰਤ ਦੇ ਵਿੱਚ ਇਹ ਪ੍ਰੋਗਰਾਮ ਉਲੀਕਿਆ ਗਿਆ ਹੈ, ਅੱਜ ਰੋਸ ਪ੍ਰਦਰਸ਼ਨ ਦਾ ਮੁੱਖ ਕਾਰਨ ਕੀ ਹੈ?
ਦੇਖੋ ਜੀ, ਮੁੱਖ ਕਾਰਨ ਸਾਰਾ ਕੁਝ ਪਤਾ, ਪਰ ਮੈਂ ਇੱਕ ਛੋਟੀ ਜਿਹੀ ਬੇਨਤੀ ਕਰਨਾ। ਅੱਜ 26 ਜਨਵਰੀ ਗਣਤੰਤਰ ਦਿਵਸ, ਜੇ ਇਸ ਦਿਨ ਸੰਵਿਧਾਨ ਲਾਗੂ ਹੋਇਆ ਸੀਗਾ, ਪਰ ਸਰਕਾਰਾਂ ਸੰਵਿਧਾਨ ਨੂੰ ਵੀ ਨਹੀਂ ਮੰਨਦੀਆਂ, ਸੰਵਿਧਾਨ ਦੇ ਨਾਲ ਵੀ ਛੇੜਛਾੜ ਕਰ ਰਹੀਆਂ। ਨਵਾਂ ਖਰੜਾ ਤਿਆਰ ਕਰਤਾ ਮੰਡੀਕਰਨ ਦਾ, ਉਸ ਦੇ ਵਿਰੋਧ ਦੇ ਵਿੱਚ ਔਰ ਸਾਡੀ ਜਿਹੜੀਆਂ ਹੱਕੀ ਮੰਗਾਂ ਨੇ ਉਸ ਦੇ ਵਿਰੋਧ ਦੇ ਵਿੱਚ, ਜਿਸ ਤਰ੍ਹਾਂ ਐਤਕੀ ਅੱਜ ਪੂਰੇ ਭਾਰਤ 'ਚ ਤਿਰੰਗਾ ਲਹਿਰਾਇਆ ਜਾਣਾ, ਉਸ ਦੇ ਨਾਲ ਨਾਲ ਪੂਰੇ ਭਾਰਤ ਦੇ ਕਿਸਾਨ ਇੱਕ ਰੋਡ ਸ਼ੋਅ ਕਰ ਰਹੇ ਨੇ, TractorMarch, ਵਿਰੋਧ ਜਤਾ ਰਹੇ ਨੇ ਕਿ ਮਾੜੀਆਂ ਸਰਕਾਰਾਂ ਮਾੜੀਆਂ ਨੀਤੀਆਂ ਲੈ ਕੇ ਆਈਆਂ ਕਿਸਾਨਾਂ ਲਈ, ਮਜ਼ਦੂਰਾਂ ਲਈ। ਕਿਸਾਨ ਵਰਗ ਨਹੀਂ ਇਕੱਲਾ, ਦੁਕਾਨਦਾਰ ਵਰਗ, ਵਪਾਰੀ ਵਰਗ, ਸਾਰਿਆਂ ਨੂੰ ਬਹੁਤ ਦਿੱਕਤ ਹੋ ਜਾਣੀ ਹੈ ਜੇ ਸਰਕਾਰਾਂ ਨੇ ਮਾੜੇ ਕਾਨੂੰਨ ਲਈ ਆਏ ਲਈ ਆਏ।
ਅੱਛਾ, ਹੁਣ ਇਹ ਮਾਰਚ ਤੁਸੀਂ ਲਗਾਤਾਰ 1 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਡੱਲੇਵਾਲ ਹੋਣੀ ਭੁੱਖ ਹੜਤਾਲ ਤੇ ਹੁਣ ਬੈਠਿਆਂ ਨੂੰ ਕਰੀਬ 50 ਦਿਨ ਤੋਂ ਉੱਪਰ ਦਾ ਸਮਾਂ ਹੋ ਗਿਆ। ਉਹਨਾਂ ਦੇ ਜਿਹੜਾ ਫਰਵਰੀ ਦੇ ਵਿੱਚ ਹੁਣ ਕਹਿੰਦੇ ਕੇਂਦਰ ਵੱਲੋਂ ਸੱਦਾ ਵੀ ਆ ਗਿਆ, ਫੇਰ ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਜੇ ਸੱਦਾ ਆਇਆ ਥੋੜਾ ਇੰਤਜ਼ਾਰ ਕਰਨਾ ਚਾਹੀਦਾ?
ਦੇਖੋ ਜੀ, ਸੱਦਾ ਆਇਆ, ਅਸੀਂ ਵੀ ਧੰਨਵਾਦ ਕਰਨੇ ਆ ਸੈਂਟਰ ਸਰਕਾਰ ਦਾ ਉਹ ਸੱਦੇ ਦਾ। ਉਹ ਸੱਦੇ ਵਿੱਚ ਕੀ ਨਿਬੜਦਾ? ਜੇ ਸਾਡੇ ਉਹ ਹੱਕੀ ਮੰਗਾਂ ਮੰਗ ਲੈਣਗੇ ਤੇ ਅਸੀਂ ਤੇ ਇੱਕ ਰੋਡ ਸ਼ੋਅ ਕਰ ਰਹੇ ਹਾਂ, ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕਰ ਰਹੇ, ਕੋਈ ਰਾਹ ਨਹੀਂ ਰੋਕ ਰਹੇ, ਕੋਈ ਨੁਕਸਾਨ ਨਹੀਂ ਕਰ ਰਹੇ, ਕਿਸੇ ਦੇ ਢੇਮ ਨਹੀਂ ਮਾਰ ਰਹੇ। 14 ਫਰਵਰੀ ਵੀ ਆਈ ਲਓ, ਸਾਡੀਆਂ ਜਥੇਬੰਦੀਆਂ ਤਿਆਰ ਨੇ ਗੱਲਬਾਤ ਕਰਨ ਲਈ।
ਪਰ ਤੰਗ ਨਹੀਂ ਕਰ ਰਹੇ। ਸ਼ੰਭੂ ਜਿਹੜਾ ਹੈ, ਉਹ ਸ਼ੰਭੂ ਜਿਹੜਾ 1 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਬਾਰਡਰ ਬੰਦ ਹੋਏ ਨੂੰ, ਉੱਥੇ ਆਮ ਲੋਕ ਪਰੇਸ਼ਾਨ ਹੋ ਰਹੇ ਆ। ਸਰਕਾਰ ਤੇ ਕਿਸਾਨ ਦੀ ਲੜਾਈ ਦੇ ਵਿੱਚ ਆਮ ਲੋਕ ਹੈ ਜਿਹੜੇ ਸਾਡੇ ਟਰਾਂਸਪੋਰਟਰ ਵੀਰ ਹੈ, ਟਰੱਕਾਂ ਵਾਲੇ ਆ, ਗੱਡੀਆਂ ਵਾਲੇ ਆ, ਟੈਕਸੀਆਂ ਵਾਲੇ ਆ ਜਾਂ ਹੋਰ ਰਾਹਗੀਰ ਜਿਹੜਾ ਨੇ ਦਿੱਲੀ ਦੇ ਸਫ਼ਰ ਤੈਅ ਕਰਨਾ ਹੁੰਦਾ, ਹਰਿਆਣਾ ਜਾਣਾ ਹੁੰਦਾ, ਉਹ ਕਹਿੰਦੇ ਸਾਨੂੰ ਬੜੀ ਦਿੱਕਤ ਪਰੇਸ਼ਾਨੀ ਹੁੰਦੀ ਹੈ। ਹੁਣ ਤਾਂ ਪਿੰਡਾਂ ਵਾਲੇ ਵੀ ਗਲ ਪੈਣ ਲੱਗ ਪਏ ਆ, ਜਿਹੜਾ ਪਿੰਡਾਂ ਦੀ ਸੜਕਾਂ ਟੁੱਟ ਗਈਆਂ।
ਦੇਖੋ ਜੀ, ਸਭ ਤੋਂ ਪਹਿਲਾਂ ਤੇ ਕਿਸਾਨਾਂ ਨੇ ਰੋਡ ਰੋਕਿਆ ਹੀ ਨਹੀਂ, ਹਰਿਆਣਾ ਸਰਕਾਰ ਨੇ ਕੰਧਾਂ ਕੀਤੀਆਂ। ਅਸੀਂ ਆਪ ਦੁਖੀ ਹਾਂ, ਰੋਡ ਖੋਲਣ ਅਸੀਂ ਕਹਿੰਦੇ ਸੀ ਪੈਦਲ ਜਾਓ, ਪੈਦਲ ਵੀ ਨਹੀਂ ਜਾਣ ਦਿੰਦੇ, ਰੋਡ ਨਹੀਂ ਖੋਲ ਰਹੇ। ਸਰਕਾਰ ਨੇ ਰੋਡ ਬੰਦ ਕੀਤਾ, ਇਹਦੇ 'ਚ 101% ਸਰਕਾਰ ਦੋਸ਼ੀ ਹੈ, ਨਾ ਕਿ ਕਿਸਾਨ। ਕਿਸਾਨ ਤੇ ਸਾਈਡ ਤੇ ਬੈਠੇ ਨੇ, ਅਸੀਂ ਤਾਂ ਅੱਜ ਵੀ ਰੋਡ ਨਹੀਂ ਜਾਮ ਕਰਨਾ।
ਪਰ ਹੁਣ ਇਹ ਲੜਾਈ ਦੋਨਾਂ ਧਿਰਾਂ ਦੀ ਹੈ, ਪਰ ਆਮ ਲੋਕ ਪਿਸ ਰਹੇ ਆ, ਉਹਨੂੰ ਲੈ ਕੇ ਕੋਈ ਰਿਲੀਫ ਮਿਲੇ, ਕਿਉਂਕਿ 1 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ। ਜਿਹੜਾ ਸਫ਼ਰ 4 ਘੰਟੇ ਦਾ ਉਹਨੂੰ 6-6 ਘੰਟੇ ਲੱਗ ਰਹੇ, 1.5-2 ਘੰਟੇ ਖਰਾਬ ਹੋ ਰਹੇ ਲੋਕਾਂ ਦੇ।
ਮਨੀਸ਼ ਜੀ, ਵੱਡੀ ਗੱਲ ਤੁਸੀਂ ਕੀਤੀ। ਆਮ ਲੋਕ, ਅਸੀਂ ਵੀ ਆਮ ਆ, ਜਿਹੜੇ ਖਾਸ ਨੇ ਉਹ ਤੇ ਹੈਲੀਕਾਪਟਰਾਂ 'ਚ ਲੰਘ ਜਾਂਦੇ ਆ, ਅਸੀਂ ਵੀ ਆਮ ਦੇ ਵਿੱਚ ਆ, ਸਾਨੂੰ ਇਸ ਚੀਜ਼ ਦਾ ਦੁੱਖ ਹੈ, ਪਰ ਸਰਕਾਰ ਦੀਆਂ ਮਾੜੀਆਂ ਨੀਤੀਆਂ, ਸਰਕਾਰ ਨੇ ਰੋਡ ਬੰਦ ਕੀਤਾ, ਨਾ ਕਿ ਕਿਸਾਨਾਂ ਨੇ। ਮੈਂ ਫੇਰ ਕਹਿ ਰਿਹਾ, ਕਿਸਾਨਾਂ ਨੇ ਕੋਈ ਰੋਡ ਨਹੀਂ ਜਾਮ ਕੀਤਾ। ਇਹ ਰੋਡ ਪੱਕੀਆਂ ਕੰਧਾਂ, ਇਹ ਕਿਸੇ ਸੰਵਿਧਾਨ 'ਚ ਲਿਖਿਆ? ਸੰਵਿਧਾਨ ਲਾਗੂ ਹੋਇਆ ਸੀ, ਮੈਨੂੰ ਦਿਖਾ ਦੇਣ ਕਿਸ ਸੰਵਿਧਾਨ ਦੇ ਵਿੱਚ ਲਿਖਿਆ ਕਿ ਪੱਕੇ ਨੈਸ਼ਨਲ ਹਾਈਵੇ 1 ਇੰਡੀਆ ਦਾ ਪਹਿਲਾ ਨੰਬਰ ਹਾਈਵੇ ਹੈ, ਉਹਦੇ ਤੇ ਸਰਕਾਰ ਨੇ ਕੰਕਰੀਟ ਦੀਆਂ ਦੀਵਾਰਾਂ ਕੀਤੀਆਂ।
ਚਲੋ ਦੇਖਦੇ ਹਾਂ ਹੁਣ ਅੱਜ ਦਾ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਜਿਹੜਾ, ਉਹਨੂੰ ਲੈ ਕੇ ਹੁਣ ਕੀ ਕੁਛ ਸਰਕਾਰਾਂ ਤੇ ਅਸਰ ਹੁੰਦਾ ਹੈ, ਕਿੰਨੇ ਕੁ ਇਸ ਰੋਸ ਮਾਰਚ ਦਾ ਸਰਕਾਰ ਅਸਰ ਕਰਦੀ ਹੈ ਤੇ ਇਹਨਾਂ ਦੀਆਂ ਜੋ ਮੰਗਾਂ ਡਿਮਾਂਡਾਂ ਲੰਬੇ ਸਮੇਂ ਤੋਂ ਇਹ ਮੰਗ ਕਰ ਰਹੇ ਆ, ਉਹ ਕਦੋਂ ਤੱਕ ਪੂਰੀ ਹੁੰਦੇ ਆ। ਹਾਣੀ ਦੇ ਨਾਲ ਮਨੀਸ਼ ਬਾਵਾ, PTC news, Phagwara.